ਆ ਬਾਈ ਦੀ ਵੀਡੀਓ ਵਾਇਰਲ ਹੁੰਦੀ ਆ, ਤੁਸੀਂ ਸ਼ਾਇਦ ਦੇਖੀ ਹੋਵੇਗੀ। ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ ਗੱਠਾਂ ਬਣਾਉਣ ਵਾਲਾ, ਜਿਹੜੀਆਂ ਆਪਾਂ ਪਰਾਲੀ ਦੀਆਂ ਗੱਠਾਂ ਬਣਾਉਂਦੇ ਨੇ ਜੀਰੀ ਤੋਂ ਬਾਅਦ। ਤਾਂ ਫਿਰ ਬਾਈ ਦੀ ਸਾਰੀ ਗੱਠਾਂ ਸੱਤ ਅੱਠ ਲੱਖ ਰੁਪਈਏ ਦੀਆਂ ਸੀਆਂ, ਉਹ ਕਿਸੇ ਨੇ ਅੱਗ ਲਾਤੀ। ਤਾਂ ਫਿਰ ਬਾਈ ਦੀ ਵੀਡੀਓ ਵਾਇਰਲ ਹੋਈ ਸੀ ਬਹੁਤ। ਬਾਈ ਧਾਹਾਂ ਮਾਰ ਮਾਰ ਕੇ ਰੋ ਰਿਹਾ ਸੀ ਵੀ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾਤੀ। ਫਿਰ Ammy virk ਨੇ ਕਮੈਂਟ ਕੀਤਾ ਸੀ ਵੀ ਇਸ ਬਾਈ ਦਾ ਮੈਨੂੰ ਪਤਾ ਦਿਓ, ਮੈਂ ਇਹਦੀ ਮਦਦ ਕਰਨਾ ਚਾਹੁੰਦਾ ਹਾਂ। ਫਿਰ Ammy virk ਨੇ ਆਪਣਾ ਜਿਹੜਾ ਵਾਅਦਾ ਉਹ ਪੂਰਾ ਕਰਕੇ ਦਿਖਾਇਆ। ਬਾਈ ਦੇ ਘਰ ਪੁੱਜਿਆ Ammy virk ਰਾਤੀ ਅਤੇ ਵੀਡੀਓ ਸਾਂਝਾ ਕੀਤੀ ਆ ਇਸ ਬਾਈ ਨੇ।
ਕੋਈ ਨਾ, ਅਸੀਂ ਹੋਰ ਵੀ ਕਰਾਂਗੇ ਜੀ ਤੁਹਾਡੇ।
ਭਰਾ ਬਣ ਕੇ ਕੋਈ ਨਹੀਂ, ਤੁਸੀਂ ਆਹ ਇੰਨਾ ਕੁ ਰੱਖੋ, ਕੋਈ ਨਹੀਂ, ਬਾਬਾ ਸੁੱਖ ਰੱਖੇ, ਸਾਰੇ ਨਾਲ ਹੀ ਆ ਅਸੀਂ ਤੁਹਾਡੇ। ਤੇ ਇੱਕ ਤਾਂ ਮੇਰਾ ਹੌਸਲਾ ਨਹੀਂ ਆਉਂਦਾ ਵੀਰ ਬਣ ਕੇ, ਨਾ ਰੋਣਾ ਨਾ ਤੁਸੀਂ, ਭਰਾ ਹੋ ਸਾਡੇ ਵੱਡੇ, ਗੱਲ ਹੀ ਕੋਈ ਨਹੀਂ, ਤੁਸੀਂ ਜਮਾ ਟੈਨਸ਼ਨ ਨਾ ਲਓ।
ਵੀਰੇ ਕਿ ਮੈਂ ਕਿੱਥੇ ਦੇਣ ਦਊਂਗਾ ਤੇਰਾ।
ਉਹ ਨਹੀਂ ਬਾਈ ਯਾਰ, ਕਿਹੜੀ ਗੱਲ ਆ, ਤੁਹਾਡੇ ਨਿਆਣੇ ਨੇ, ਤੁਹਾਡੇ ਨਿਆਣੇ ਵਰਗਾ ਹੀ ਮੈਂ ਆ, ਗੱਲ ਹੀ ਕੋਈ ਨਹੀਂ, ਤੁਸੀਂ ਪਿਆਰ ਕਰਦੇ ਤੁਹਾਡੇ।
Ammy virk ਨੇ ਜਿੰਨਾ ਹੋਇਆ ਉਨੀ ਮਦਦ ਕੀਤੀ ਆ। ਤਿੰਨ ਲੱਖ ਰੁਪਏ ਦੀ ਮਦਦ ਵਿਰਕ ਕਰਕੇ ਗਏ ਨੇ। ਬਾਕੀ ਹੋਰ ਲੋਕਾਂ ਦੇ ਵੱਲੋਂ ਵੀ ਮਦਦ ਪੁੱਜ ਰਹੀ ਆ ਬਾਈ ਨੂੰ। ਇਹੀ ਆ ਦੋਸਤੋ ਪੰਜਾਬੀਆਂ ਦੀ ਪਛਾਣ, ਮਾੜੇ ਸਮੇਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ। ਇਸੇ ਕਰਕੇ ਕਹਿੰਦੇ ਆ ਵੀ ਆਪਣੇ ਪੰਜਾਬ ਦੇ ਜਿਹੜੇ ਕਲਾਕਾਰ ਨੇ ਉਹ ਪੂਰੇ ਦੁਨੀਆ ਦੇ ਨਾਲੋਂ ਵੱਖ ਨੇ। ਇਹਨਾਂ ਦੇ ਵਿੱਚ ਜਿਗਰਾ ਆ ਦਾਨ ਦੇਣ ਦਾ। ਬੋਲੀਵੁੱਡ ਵਾਲੇ ਅਰਬਾਂ ਰੁਪਏ ਕਮਾਉਂਦੇ ਨੇ, ਪੰਜੀ ਦਾਨ ਦੇ ਕੇ ਨਹੀਂ ਰਾਜੀ ਕਿਸੇ ਨੂੰ, ਸਲਮਾਨ ਖਾਨ ਤੋਂ ਇਲਾਵਾ। ਬਾਕੀ ਤੁਸੀਂ ਦੇਖ ਲਓ।